ਮਾਨਯੋਗ ਵਧੀਕ ਡਾਇਰੈਕਟਰ ਜਨਰਲ ਪੁਲਿਸ ਐਨਆਰਆਈ ਵਿੰਗ ਦੱਸੇ ਕਿ ਏਐਸ ਦੱਸੇ ਕਿ ਏਏਐਸ ਅਤੇ ਐਸਐਸ ਨਗਰ ਦੇ ਵੱਲੋਂ ਗੈਰ ਕਾਨੂੰਨੀ ਟਰੈਵਲ ਏਜੰਟਾਂ ਨੂੰ ਸ਼ਿਕੰਜਾ ਪਾਉਣ ਦੇ ਲਈ ਇੱਕ ਮੁਹਿੰਮ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ, ਜਿਸ ਦੇ ਤਹਿਤ ਕਿ ਇੰਸਪੈਕਟਰ ਹਰਪ੍ਰੀਤ ਸਿੰਘ ਦੀ ਐਨਆਰਆਈ ਥਾਣੇ ਦੀ ਟੀਮ ਦੇ ਵੱਲੋਂ ਇੱਕ ਟਰੈਵਲ ਏਜੰਟ ਸੂਰਜ ਵਾਸੀ ਮਠਿਆਲੇ ਗੁਰਦਾਸਪੁਰ ਦੇ ਖੁਫੀਆ ਸੋਰਸ ਲਗਾ ਕੇ ਗ੍ਰਿਫਤਾਰ ਕੀਤਾ ਗਿਆ ਹੈ। ਇਸ ਟਰੈਵਲ ਏਜੰਟ ਦੇ ਵੱਲੋਂ ਕਿਰਪਾ ਓਵਰਸੀਜ਼ ਦੇ ਨਾਮ ਦਾ ਜਿਹੜਾ ਹੈ ਇੱਕ ਗੈਰ ਕਾਨੂੰਨੀ ਢੰਗ ਦੇ ਨਾਲ ਦਫ਼ਤਰ ਧਾਰੀਵਾਲ ਦੇ ਵਿਖੇ ਖੋਲ੍ਹਿਆ ਗਿਆ ਸੀ ਅਤੇ ਵਿਦੇਸ਼ ਰਸ਼ੀਆ ਦੇ ਜਾਅਲੀ ਵੀਜ਼ੇ ਲਗਾਉਣ ਦਾ ਝਾਂਸਾ ਦੇ ਕੇ ਭੋਲੇ ਭਾਲੇ ਲੋਕਾਂ ਨੂੰ ਠੱਗੀ ਮਾਰਦਾ ਸੀ। ਉਹਨਾਂ ਦੱਸਿਆ ਹੈ ਕਿ ਮੁਕੱਦਮੇ ਦੇ ਵਿੱਚ ਅਗਲੀ ਤਫਤੀਸ਼ ਵੀ ਕੀਤੀ ਜਾ ਰਹੀ ਹੈ।
ਮੁਕੱਦਮਾ ਨੰਬਰ ਹੈਗਾ ਚੌਂਤੀ ਬਟਾ ਚੌਵੀ। ਇਹਨੇ ਇਹ ਆਪਣੇ ਸੂਰਜ ਸਠਿਆਲੀ ਸਠਿਆਲੀ ਦਾ ਰਹਿਣ ਵਾਲਾ ਵਾ। ਇਹਨਾਂ ਨੂੰ ਲਾਇਸੈਂਸ ਜਾਰੀ ਹੋਇਆ ਸੀ ਕਾਨੂੰਨ ਦਾ, ਪਰ ਇਹਨਾਂ ਧਾਰੀਵਾਲ ਕਿਰਪਾ ਓਵਰਸੀਜ਼ ਦੇ ਨਾਂ ਤੇ ਜਾਅਲੀ ਦਫ਼ਤਰ ਖੋਲ੍ਹਿਆ ਤੇ ਦੋ ਲੱਖ ਅੱਸੀ ਹਜ਼ਾਰ ਰੁਪਇਆ ਵਿਦੇਸ਼ ਰਸ਼ੀਆ ਭੇਜਣ ਵਾਸਤੇ ਇਹਨੇ ਮਦਈ ਦੇ ਨਾਲ ਠੱਗੀ ਮਾਰੀ। ਇੱਕ ਮਦਈ, ਇੱਕ ਨਾਲ ਉਹਦਾ ਸਾਲਾ ਸੀ ਦਲਜੀਤ ਸਿੰਘ ਅੰਮ੍ਰਿਤਸਰ ਦਾ। ਇੱਕ ਲੱਖ ਚਾਲੀ ਚਾਲੀ ਹਜ਼ਾਰ ਰੁਪਇਆ ਤੇ ਉਹਨਾਂ ਕੋਲ ਲਿਆ ਇਹਨਾਂ ਤੇ ਕੋਈ ਵੀਜ਼ਾ ਨਹੀਂ ਲਾਇਆ ਤੇ ਜਾਅਲੀ ਵੀਜ਼ੇ ਦੇ ਦਿੱਤੇ, ਤੇ ਉਹਦੇ ਵਿੱਚ ਇਹਨੂੰ ਚੀਜ਼ ਨੂੰ ਗ੍ਰਿਫਤਾਰ ਕੀਤਾ ਗਿਆ ਵਾ। ਦੋ ਦੋਸ਼ੀ ਨੇ, ਇੱਕ ਨੂੰ ਗ੍ਰਿਫਤਾਰ ਕਰ ਲਿਆ, ਇੱਕ ਦੀ ਰਿਟਰਨ ਬੇਲ ਹਾਈ ਕੋਰਟ ਵਿੱਚੋਂ ਹੋਈ ਆ, ਉਹਨੂੰ ਗ੍ਰਿਫਤਾਰ ਕਰਨਾ ਜੇ ਬਾਕੀ। ਇਹ ਹੁਣ ਛਾਣਬੀਣ ਕਰ ਰਹੇ ਆ ਆਪਾਂ, ਇਹਦਾ ਰਿਮਾਂਡ ਲਿਆ ਇੱਕ ਦਿਨ ਦਾ ਤੇ ਉਦੋਂ ਬਾਅਦ ਪਤਾ ਲੱਗੇਗਾ ਵੀ ਹੋਰ ਇਹਨੇ ਕਿੰਨੇ ਕਿੰਨੇ ਲੋਕਾਂ ਨਾਲ ਠੱਗੀ ਮਾਰੀ ਆ। ਇਹਦਾ ਅਜੇ ਉਹ ਬਾਅਦ ਹੀ ਖੁਲਾਸਾ ਹੋਏਗਾ ਸਾਰੀ। ਬੰਟੀ ਉਰਫ ਵਾਰਸ, ਉਹ ਵੀ ਇਹਦੇ ਚਾਚੇ ਤਾਏ ਦਾ ਪੁੱਤਰ ਵਾ, ਸਠਿਆਲੀ ਪਿੰਡ ਦੀ। ਉਹਨਾਂ ਦੇ ਕਿਰਪਾ ਓਵਰਸੀਜ਼ ਇਹਨਾਂ ਨੂੰ ਹੈਗਾ ਆਰ ਐਸ ਟ੍ਰੇਡ ਸੈਂਟਰ ਦੇ ਨਾਂ ਤੇ ਡੀਸੀ ਦਫ਼ਤਰ ਵੱਲੋਂ ਟਰੈਵਲ ਏਜੰਸੀ ਦੀ ਇਹਨਾਂ ਨੇ ਮਤਲਬ ਲਾਇਸੈਂਸ ਲਿਆ ਸੀ, ਜਦ ਕਿ ਇਹਨਾਂ ਨੇ ਆਪਣਾ ਸੋਸ਼ਲ ਮੀਡੀਆ ਉੱਪਰ ਵੀ ਕੋਈ ਅਹ, ਕਿਰਪਾ ਓਵਰਸੀਜ਼ ਦੇ ਨਾਂ ਤੇ ਨਾਲ ਮਤਲਬ ਪੇਜ ਬਣਾਇਆ ਹੋਇਆ ਸੀ ਤੇ ਹਾਂ, ਉਹ ਯੂਜ਼ ਕਰਕੇ ਲੋਕਾਂ ਨੂੰ ਮਤਲਬ ਵੀਜ਼ੇ ਅਹ, ਜਾਅਲੀ ਤੌਰ ਤੇ ਮਤਲਬ ਆਪਣੀ ਮਸ਼ਹੂਰੀ ਕਰਦੇ ਰਹੇ ਨੇ। ਅਹ, ਮੈਂ ਲੋਕਾਂ ਨੂੰ ਇਹ ਅਪੀਲ ਕਰਾਂਗਾ ਵੀ ਜਦੋਂ ਵੀ ਤੁਸੀਂ ਕੋਈ ਜਿਹੜਾ ਏਜੰਟ ਵਾ, ਕੋਈ ਲਾਇਸੈਂਸ ਜਾਂ ਸੈਂਟਰ ਗਵਰਨਮੈਂਟ ਵੱਲੋਂ ਉਹਦੇ ਕੋਲ ਹੈਗਾ ਵਾ, ਉਹ ਉਹਦੇ ਕੋਲ ਹੀ ਜਾਓ। ਇਹ ਜਿਹੜੇ ਆਮ ਲੋਕ ਆ, ਲੋਕਾਂ ਨਾਲ ਧੋਖਾਧੜੀ ਕਰਦੇ, ਇਹਨਾਂ ਤੋਂ ਬਚੋ। ਇਹੋ ਜਿਹੇ ਹੋਰ ਵੀ ਕਾਫੀ ਏਜੰਟ ਹੈਗੇ ਨੇ ਜਿਹੜੇ ਅਹ, ਸਾਡੇ ਲੋਕ ਬਹੁਤ ਪੈਸਾ ਬਰਬਾਦ ਕਰ ਚੁੱਕੇ ਨੇ। ਅਹ, ਇਹੋ ਜਿਹੇ ਏਜੰਟ ਜਿਹੜੇ ਲੋਕਾਂ ਨਾਲ ਖਿਲਵਾੜ ਕਰ ਰਹੇ ਨੇ ਤੇ ਹੁਣ ਪੰਜਾਬ ਸਰਕਾਰ ਵੀ ਤੇ ਮਹਿਕਮਾ ਸਾਡਾ ਪੰਜਾਬ ਪੁਲਿਸ ਜਿਹੜਾ ਵਾ, ਇਹੋ ਜਿਹੇ ਜਾਅਲੀ ਏਜੰਟਾਂ ਨੂੰ ਕਾਫੀ ਨੱਥ ਪਾ ਰਿਹਾ ਵਾ ਤੇ ਲਗਾਤਾਰ ਪਰਚੇ ਹੋ ਰਹੇ ਨੇ। ਮੈਂ ਅਹ, ਅਹ, ਆਪਣੀ ਅਹ, ਪੰਜਾਬ ਸਰਕਾਰ ਵੱਲੋਂ ਤੇ ਆਪਣੇ ਮਹਿਕਮੇ ਵੱਲੋਂ ਅਹ, ਜਿਹੜੇ ਵੀ ਏਜੰਟ ਇਸ ਤਰ੍ਹਾਂ ਦੇ ਕੰਮ ਕਰ ਰਹੇ ਨੇ ਤੇ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਵੀ ਅੱਗੇ ਤੋਂ ਇਹੋ ਜਿਹਾ ਕੋਈ ਵੀ ਕੰਮ ਨਾ ਕਰਨਾ ਤੇ ਆਮ ਲੋਕਾਂ ਨਾਲ ਠੱਗੀ ਨਾ ਮਾਰਨ। ਤੇ।